ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਦੋਸਤੋ, ਹਰਸ਼ ਅਜੇ ਬਾਜ਼ਾਰ ਤੋਂ ਘਰ ਨਹੀਂ ਪਰਤੀ ਸੀ। ਸ਼ਾਮ ਦੇ 6 ਵੱਜ ਚੁੱਕੇ ਸਨ। ਸੁਰਜੀਤ ਕੌਰ ਵਾਰ-ਵਾਰ ਘਰੋਂ ਬਾਹਰ ਆ ਕੇ ਦੇਖ ਰਹੀ ਸੀ। ਉਹ ਸਵੇਰ ਦੇ 10 ਵਜੇ ਬਾਜ਼ਾਰ ਗਈ ਸੀ ਤੇ ਹੁਣ ਤੱਕ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਕਈ ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੋਨ ਨਹੀਂ ਚੁੱਕਿਆ। ਹਰਸ਼ ਸੁਰਜੀਤ ਕੌਰ ਦੀ ਨੂੰਹ ਹੈ। ਅਜੇ 3 ਮਹੀਨੇ ਪਹਿਲਾਂ ਹੀ ਉਹ ਉਸ ਦੇ ਇਕਲੌਤੇ ਪੁੱਤਰ ਮਨਦੀਪ ਦੇ ਨਾਲ ਵਿਆਹ ਕਰਕੇ ਇਸ ਘਰ ਦੇ ਵਿੱਚ ਆਈ ਸੀ, ਪਰ ਉਸ ਵਿੱਚ ਨੂੰਹ ਵਰਗੀ ਕੋਈ ਵੀ ਗੱਲ ਨਹੀਂ ਸੀ। ਹਰ ਕਿਸੇ ਗੱਲ ਦੇ ਵਿੱਚ ਉਹ ਆਪਣੀ ਹੀ ਸੋਚ ਨੂੰ ਮੁੱਖ ਰੱਖਦੀ। ਜਦੋਂ ਸੁਰਜੀਤ ਕੌਰ ਤਾਂ ਉਸ ਦਾ ਪਤੀ ਹਰਨੇਕ ਸਿੰਘ ਉਸ ਨੂੰ ਦੇਖਣ ਗਏ ਸਨ ਤਾਂ ਉਸ ਦੀ ਮਾਂ ਨੇ ਉਸ ਦੀ ਬਹੁਤ ਹੀ ਤਾਰੀਫ ਕੀਤੀ ਸੀ। ਮੰਮੀ ਡੈਡੀ ਤੋਂ ਇਲਾਵਾ ਉਸ ਦੇ ਦੋ ਵੱਡੇ ਭਰਾ ਤੇ ਭਰਜਾਈ ਸਨ। ਸਾਰੇ ਪਰਿਵਾਰ ਨੂੰ ਦੇਖ ਕੇ ਸੁਰਜੀਤ ਕੌਰ ਨੇ ਇਹ ਸੋਚ ਕੇ ਹਾਂ ਕਰ ਦਿੱਤੀ ਸੀ ਕਿ ਜੇ ਲੜਕੀ ਪਰਿਵਾਰ ਵਿੱਚ ਰਹਿ ਰਹੀ ਹੈ ਤਾਂ ਉਸ ਦਾ ਸੰਸਕਾਰੀ ਹੋਣਾ ਤਾਂ ਭਾਵੁਕ ਹੈ। ਪਰ ਜਿਵੇਂ ਹੀ ਅਕਸਰ ਕਿਹਾ ਜਾਂਦਾ ਹੈ ਕਿ ਉੱਚੀ ਦੁਕਾਨ ਤੇ ਫਿੱਕਾ ਪਕਵਾਨ, ਅਰਸ਼ ਦੀ ਹਾਲਾਤ ਵੀ ਬਿਲਕੁਲ ਉਹੀ ਨਿਕਲੀ। ਜਿਵੇਂ ਹਰ ਕੋਈ ਕਹਿੰਦਾ ਹੈ ਕਿ ਅਸੀਂ ਆਪਣੀ ਨੂੰਹ ਨੂੰ ਆਪਣੀ ਧੀ ਵਾਂਗ ਰੱਖਾਂਗੇ, ਸੁਰਜੀਤ ਕੌਰ ਨੇ ਵੀ ਆਪਣੀ ਨੂੰਹ ਦੇ ਲਈ ਇਹੀ ਕਿਹਾ ਸੀ। ਪਰ ਧੀ ਹੋਣ ਅਤੇ ਧੀ ਬਣ ਕੇ ਰਹਿਣ ਵਿੱਚ ਫਰਕ ਹੁੰਦਾ ਹੈ। ਪਰ ਹਰਸ਼ ਇਸ ਬਾਰੇ ਬਿਲਕੁਲ ਵੀ ਸਮਝ ਨਹੀਂ ਸਕੀ। ਵਿਆਹ ਤੋਂ ਬਾਅਦ ਉਸਨੇ ਨੂੰਹਾਂ ਵਾਲੇ ਕੋਈ ਗੁਣ ਨਹੀਂ ਦਿਖਾਏ। ਉਸਦਾ ਸਟਾਰਟਸ ਜਿਹੜਾ ਕਿ ਸ਼ਾਰਟਸ ਪਹਿਨ ਕੇ ਘਰ ਦੇ ਅੰਦਰ ਘੁੰਮਣਾ ਫਿਰਨਾ, ਜਦੋਂ ਦਿਲ ਕਰੇ ਪਾਰਟੀਆਂ ਕਰੋ, ਕਿਸੇ ਵੀ ਸਮੇਂ ਦਿਲ ਕਰੇ ਬਾਹਰ ਖਾਣਾ ਮੰਗਵਾ ਲਓ, ਘਰ ਦੇ ਕੰਮ ਨਾ ਕਰੋ ਅਤੇ ਸਭ ਤੋਂ ਵੱਡੀ ਗੱਲ ਇਹ ਕਿ ਸੁਰਜੀਤ ਕੌਰ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜਾ ਕਰਨਾ, ਇਹ ਤਾਂ ਉਸਦੇ ਲਈ ਬਹੁਤ ਹੀ ਆਮ ਗੱਲ ਸੀ। ਜੇਕਰ ਸੁਰਜੀਤ ਕੌਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੀ ਤਾਂ ਅਰਸ਼ ਮਾਮਲੇ ਨੂੰ ਗਲਤ ਦਿਸ਼ਾ ਵੱਲ ਲੈ ਜਾਂਦੀ। ਮੈਂ ਤੁਹਾਡੀ ਨੂੰਹ ਹਾਂ, ਇਸ ਦੇ ਲਈ ਮੇਰੇ ਨਾਲ ਹਮੇਸ਼ਾ ਇਸ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਹੈ। ਕੀ ਤੁਸੀਂ ਆਪਣੀ ਧੀ ਨੂੰ ਕਦੇ ਇੰਨਾ ਰੋਕਿਆ ਹੋਵੇਗਾ? ਜਦੋਂ ਤੁਸੀਂ ਮੈਨੂੰ ਮਿਲਣ ਆਏ ਸੀ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਸੀ ਕਿ ਤੁਸੀਂ ਮੈਨੂੰ ਆਪਣੀ ਧੀ ਨਹੀਂ, ਨੂੰਹ ਬਣਾ ਕੇ ਰੱਖੋਗੇ। ਪਰ ਸ਼ਾਂਤੀ ਦੇ ਲਈ ਸੁਰਜੀਤ ਕੌਰ ਚੁੱਪ ਹੀ ਰਹਿੰਦੀ ਸੀ। ਜੇਕਰ ਹਰਨੇਕ ਸਿੰਘ ਨਾਲ ਇਸ ਬਾਰੇ ਗੱਲ ਕਰਦੀ ਤਾਂ ਉਹ ਵੀ ਸੁਰਜੀਤ ਕੌਰ ਨੂੰ ਹੀ ਸਮਝਾਉਂਦਾ, ਕੋਈ ਗੱਲ ਨਹੀਂ, ਉਹ ਅਜੇ ਬੱਚੀ ਹੈ, ਹੌਲੀ-ਹੌਲੀ ਸਭ ਕੁਝ ਸਮਝ ਆਵੇਗੀ, ਤੂੰ ਥੋੜ੍ਹਾ ਸਬਰ ਰੱਖ। ਤੇ ਜੇਕਰ ਉਹ ਆਪਣੇ ਬੇਟੇ ਮਨਦੀਪ ਨੂੰ ਕੁਝ ਕਹਿੰਦੀ ਤਾਂ ਮਨਦੀਪ ਉਸ ਨੂੰ ਆਖਦਾ, ਮੰਮੀ, ਤੁਹਾਡੇ ਜ਼ਮਾਨੇ ਅਤੇ ਅੱਜ ਦੇ ਜ਼ਮਾਨੇ ਵਿੱਚ ਬਹੁਤ ਫ਼ਰਕ ਹੈ। ਪਹਿਲਾਂ ਨੂੰਹਾਂ ਸਿਰਫ਼ ਨੂੰਹਾਂ ਹੁੰਦੀਆਂ ਸਨ, ਪਰ ਅੱਜ-ਕੱਲ੍ਹ ਨੂੰਹਾਂ ਨੂੰਹਾਂ ਵਾਂਗ ਨਹੀਂ, ਧੀਆਂ ਵਾਂਗ ਹੀ ਰਹਿੰਦੀਆਂ ਨੇ। ਸਮਾਂ ਆਉਣ 'ਤੇ ਉਹ ਸਭ ਕੁਝ ਸਮਝ ਜਾਵੇਗੀ। ਆਖ਼ਿਰਕਾਰ ਉਹ ਮਨ ਹੀ ਮਨ ਇਹ ਸੋਚਣ ਲੱਗੀ ਕਿ ਮੇਰਾ ਪਤੀ ਅਤੇ ਪੁੱਤਰ ਦੋਨੋਂ ਹੀ ਇਸ ਤਰ੍ਹਾਂ ਬੋਲ ਰਹੇ ਹਨ। ਇਹ ਸੋਚ ਕੇ ਸੁਰਜੀਤ ਕੌਰ ਅੱਗੇ ਕੁਝ ਕਹਿਣ ਤੋਂ ਅਸਮਰੱਥ ਸੀ। ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਜਦੋਂ ਮਨਦੀਪ ਤੇ ਉਸਦੇ ਪਿਤਾ ਸਵੇਰੇ ਦਫ਼ਤਰ ਗਏ ਸਨ ਤਾਂ ਹਰਸ਼ ਉਦੋਂ ਦੀ ਹੀ ਘਰ ਤੋਂ ਬਾਹਰ ਗਈ ਹੋਈ ਸੀ ਤੇ ਅਜੇ ਤੱਕ ਉਹ ਵਾਪਸ ਨਹੀਂ ਆਈ ਸੀ। ਜੇ ਸੁਰਜੀਤ ਕੌਰ ਉਸਨੂੰ ਫੋਨ ਕਰਦੀ ਸੀ ਤਾਂ ਉਹ ਫੋਨ ਵੀ ਨਹੀਂ ਚੁੱਕ ਰਹੀ ਸੀ। ਕੀ ਇਹ ਕੋਈ ਨੂੰਹਾਂ ਵਾਲੀ ਹਰਕਤਾਂ ਨੇ? ਆਉਣ ਦੇ ਇਸਨੂੰ, ਅੱਜ ਤਾਂ ਮੈਂ ਇੱਕ ਪਾਸਾ ਕਰਕੇ ਹੀ ਹਟਾਂਗੀ, ਸੁਰਜੀਤ ਕੌਰ ਬੜਬੜਾਉਂਦੀ ਲੱਗੀ ਸੀ। ਇਸੇ ਦੌਰਾਨ ਮਨਦੀਪ ਅਤੇ ਹਰਨੇਕ ਸਿੰਘ ਵੀ ਘਰ ਪਹੁੰਚ ਗਏ ਸਨ। ਹਰਨੇਕ ਸਿੰਘ ਨੇ ਆਉਂਦਿਆਂ ਹੀ ਮਜ਼ਾਕ ਦੇ ਲਹਿਜ਼ੇ ਵਿੱਚ ਕਿਹਾ, "ਆਏ ਹਾਏ, ਕੀ ਹੋਇਆ ਸ਼੍ਰੀਮਤੀ ਜੀ? ਤੁਸੀਂ ਘਰ ਦੇ ਬਾਹਰ ਖੜ੍ਹੇ ਕਿਸਦੀ ਉਡੀਕ ਕਰ ਰਹੇ ਹੋ? ਮੇਰਾ ਤਾਂ ਅੱਜ ਤੱਕ ਇੰਨਾ ਇੰਤਜ਼ਾਰ ਨਹੀਂ ਕੀਤਾ, ਕੌਣ ਖੁਸ਼ਕਿਸਮਤ ਹੈ?" ਹਰਨੇਕ ਸਿੰਘ ਦੀ ਇਹ ਗੱਲ ਸੁਣ ਕੇ ਸੁਰਜੀਤ ਕੌਰ ਨੇ ਉਸਦੇ ਵੱਲ ਘੂਰਦੇ ਹੋਏ ਕਿਹਾ, "ਤੁਹਾਨੂੰ ਮਜ਼ਾਕ ਸੁੱਝ ਰਿਹਾ ਹੈ? ਇੱਥੇ ਸ਼ਾਮ ਹੋ ਗਈ ਹੈ ਤੇ ਹਰਸ਼ ਅਜੇ ਤੱਕ ਘਰ ਨਹੀਂ ਆਈ ਹੈ। ਪਤਾ ਨਹੀਂ ਕਿੱਥੇ ਗਈ ਹੈ। ਮੈਨੂੰ ਕਹਿ ਕੇ ਗਈ ਸੀ ਕਿ ਉਹ ਕੁਝ ਸਮੇਂ ਬਾਅਦ ਆਵੇਗੀ।" "ਓ-ਹੋ, ਕੋਈ ਕੰਮ ਪੈ ਗਿਆ ਹੋਵੇਗਾ। ਮੰਮੀ, ਤੁਸੀਂ ਵੀ ਐਵੇਂ ਹੀ ਚਿੰਤਾ ਕਰਦੇ ਹੋ। ਕੋਈ ਛੋਟੀ ਥੋੜ੍ਹਾ ਜਵਾਕੜੀ ਥੋੜ੍ਹਾ ਉਹ, ਆ ਜਾਵੇਗੀ।" ਮਨਦੀਪ ਨੇ ਟੋਕਦੇ ਹੋਏ ਨੇ ਆਪਣੀ ਮਾਂ ਨੂੰ ਕਿਹਾ। "ਆ ਜਾਵੇਗੀ, ਕੀ ਮਤਲਬ? ਪਤਾ ਨਹੀਂ ਕਿੰਨੇ ਮਾੜੇ ਹਾਲਾਤ ਨੇ ਅੱਜ-ਕੱਲ੍ਹ। ਕਿੰਨੇ ਸਮੇਂ ਤੋਂ ਮੈਂ ਉਸਨੂੰ ਫੋਨ ਲਗਾ ਰਹੀ ਹਾਂ। ਘੱਟੋ-ਘੱਟ ਉਹ ਫੋਨ ਦਾ ਜਵਾਬ ਤਾਂ ਦੇ ਸਕਦੀ ਹੈ, ਜਾਂ ਉਹ ਵੀ ਨਹੀਂ ਜ਼ਰੂਰੀ? ਇਸ ਵਿੱਚ ਤਾਂ ਨੂੰਹਾਂ ਵਾਲੇ ਗੁਣ ਹੀ ਨਹੀਂ ਹਨ।" ਮਨਦੀਪ ਦੀ ਗੱਲ ਸੁਣ ਕੇ ਹੁਣ ਸੁਰਜੀਤ ਕੌਰ ਗੁੱਸੇ ਨਾਲ ਬੋਲੀ ਸੀ, "ਠੀਕ ਹੈ, ਠੀਕ ਹੈ, ਤੁਸੀਂ ਦੋਵੇਂ ਮਾਂ-ਪੁੱਤ ਗੱਲ ਕਰੋ। ਮੈਂ ਕੱਪੜੇ ਬਦਲ ਕੇ ਕੁਝ ਸਮਾਂ ਆਰਾਮ ਕਰਾਂਗਾ, ਫਿਰ ਸਾਰੇ ਇਕੱਠੇ ਬੈਠ ਕੇ ਖਾਣਾ ਖਾਵਾਂਗੇ। ਤੁਸੀਂ ਖਾਣਾ ਤਾਂ ਤਿਆਰ ਕਰ ਲਿਆ ਹੋਵੇਗਾ ਸ਼੍ਰੀਮਤੀ ਜੀ?" ਹਰਨੇਕ ਸਿੰਘ ਦੀ ਗੱਲ ਸੁਣ ਕੇ ਸੁਰਜੀਤ ਕੌਰ ਨੇ ਕਿਹਾ, "ਹਾਂਜੀ, ਸਬਜ਼ੀ ਤੇ ਦਾਲ ਤਾਂ ਤਿਆਰ ਹੋ ਗਈ ਹੈ, ਬਸ ਰੋਟੀਆਂ ਹੀ ਰਹਿੰਦੀਆਂ ਹਨ ਪਕਾਉਣ ਵਾਲੀਆਂ।" ਇਸੇ ਦੌਰਾਨ ਕੈਬ ਆ ਕੇ ਬਾਹਰ ਰੁਕਦੀ ਹੈ। ਜਦੋਂ ਹਰਸ਼ ਉੱਥੇ ਹੇਠਾਂ ਆਈ ਤਾਂ ਉਸਦੇ ਹੱਥਾਂ ਦੇ ਵਿੱਚ ਕਈ ਸ਼ਾਪਿੰਗ ਬੈਗ ਸਨ। ਅੰਦਰ ਆਉਂਦਿਆਂ ਹੀ ਉਸਨੇ ਸ਼ਾਪਿੰਗ ਬੈਗ ਇੱਕ ਪਾਸੇ ਸੁੱਟ ਦਿੱਤਾ ਅਤੇ ਸੋਫੇ 'ਤੇ ਬੈਠ ਕੇ ਕਿਹਾ, "ਮੈਂ ਤਾਂ ਅੱਜ ਬਹੁਤ ਥੱਕ ਗਈ ਹਾਂ, ਪਰ ਸ਼ਾਪਿੰਗ ਕਰਨ ਦਾ ਬਹੁਤ ਹੀ ਮਜ਼ਾ ਆਇਆ। ਹਰਸ਼, ਤੂੰ ਇਹ ਸਭ ਕੀ ਲੈ ਕੇ ਆਈ ਆਂ?" ਸੁਰਜੀਤ ਕੌਰ ਨੇ ਬੈਗਾਂ ਵੱਲ ਦੇਖਦਿਆਂ ਕਿਹਾ। "ਕੁਝ ਖਾਸ ਨਹੀਂ ਮੰਮੀ, ਬਸ ਮੇਰੀ ਲੋਹੜੀ ਦਾ ਸਮਾਨ ਹੈ। ਸੇਲ ਤੋਂ ਆਪਣੇ ਲਈ ਵਧੀਆ-ਵਧੀਆ ਸੂਟ ਲੈ ਕੇ ਆਈ ਹਾਂ। ਮੇਕਅੱਪ ਦੀਆਂ ਕੁਝ ਚੀਜ਼ਾਂ ਨੇ ਅਤੇ ਰੋਜ਼ਾਨਾ ਪਹਿਨਣ ਵਾਲੇ ਕੁਝ ਕੱਪੜੇ।" ਹਰਸ਼ ਨੇ ਆਪਣੀ ਸੱਸ ਨੂੰ ਜਵਾਬ ਦਿੱਤਾ।
ਪਰ ਹਾਲੇ 3 ਮਹੀਨੇ ਪਹਿਲਾਂ ਹੀ ਤਾਂ ਤੇਰਾ ਵਿਆਹ ਹੋਇਆ ਹੈ। ਤੇਰੇ ਕੋਲ ਬਹੁਤ ਸਾਰੇ ਅਜਿਹੇ ਕੱਪੜੇ ਹਨ ਜਿਹੜੇ ਤੂੰ ਪਹਿਨੇ ਵੀ ਨਹੀਂ ਹਨ। ਫਿਰ ਤੈਨੂੰ ਹੋਰ ਖਰੀਦਦਾਰੀ ਕਰਨ ਦੀ ਕੀ ਲੋੜ ਸੀ? ਨਾਲੇ ਮੈਂ ਤੈਨੂੰ ਕਿੰਨੀ ਦੇਰ ਤੋਂ ਫੋਨ ਕਰ ਰਹੀ ਹਾਂ, ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕਣਾ ਵੀ ਜ਼ਰੂਰੀ ਨਹੀਂ ਸਮਝਿਆ? ਇਹ ਕੀ ਗੱਲ ਹੋਈ ਭਲਾ? ਮੈਨੂੰ ਤੇਰੀ ਫਿਕਰ ਹੋ ਰਹੀ ਸੀ। ਸੁਰਜੀਤ ਕੌਰ ਨੇ ਕਿਹਾ, ਮੰਮੀ, ਮੈਂ ਕੋਈ ਛੋਟੀ ਬੱਚੀ ਨਹੀਂ ਹਾਂ। ਮੈਂ ਤਾਂ ਸ਼ਾਪਿੰਗ ਲਈ ਗਈ ਸੀ ਤੇ ਜਲਦੀ ਹੀ ਵਾਪਸ ਆ ਜਾਣਾ ਸੀ। ਤੁਸੀਂ ਮੈਨੂੰ ਵਾਰ-ਵਾਰ ਫੋਨ ਕਰਦੇ ਰਹੇ, ਜਿਸ ਕਰਕੇ ਮੈਨੂੰ ਆਪਣੀਆਂ ਸਹੇਲੀਆਂ ਦੇ ਸਾਹਮਣੇ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਇਸੇ ਕਰਕੇ ਮੈਂ ਫੋਨ ਅਟੈਂਡ ਨਹੀਂ ਕੀਤਾ ਤੇ ਵੋਲਿਊਮ ਨੂੰ ਬੰਦ ਕਰਕੇ ਫੋਨ ਬੈਗ ਵਿੱਚ ਪਾ ਲਿਆ। ਰਹੀ ਗੱਲ ਖਰੀਦਦਾਰੀ ਦੀ, ਮੈਨੂੰ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਸੀ ਮੈਂ ਲੈ ਆਈ ਹਾਂ। ਇਸ ਦੇ ਲਈ ਰੌਲਾ ਪਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੈ। ਮੇਰੀ ਮਾਂ ਨੇ ਤਾਂ ਮੈਨੂੰ ਕਦੇ ਨਹੀਂ ਇਸ ਤਰ੍ਹਾਂ ਟੋਕਿਆ। ਹਰਸ਼ ਨੇ ਰੋਸ ਜ਼ਾਹਿਰ ਕਰਦੇ ਹੋਏ ਕਿਹਾ, ਪੁੱਤ, ਤੇਰੀ ਮਾਂ ਨੇ ਤੈਨੂੰ ਕਦੇ ਨਹੀਂ ਰੋਕਿਆ ਟੋਕਿਆ, ਕਿਉਂਕਿ ਉਹ ਤੇਰਾ ਪੇਕਾ ਘਰ ਸੀ। ਉੱਥੇ ਤੂੰ ਬਿਨਾਂ ਕਿਸੇ ਫਿਕਰ ਤੋਂ ਰਹਿੰਦੀ ਸੀ। ਜੇ ਤੂੰ ਚਾਹਿਆ ਤਾਂ ਕੰਮ ਕਰ ਲਿਆ, ਨਾ ਚਾਹਿਆ ਤਾਂ ਛੱਡ ਕੇ ਚਲੀ ਗਈ। ਮਗਰ ਤੇਰੀਆਂ ਦੋ ਭਰਜਾਈਆਂ ਸਨ ਕਰਨ ਲਈ, ਸਾਰਾ ਕੰਮ ਸੰਭਾਲ ਲੈਂਦੀਆਂ ਸਨ। ਪਰ ਇਹ ਤਾਂ ਤੇਰਾ ਸਹੁਰਾ ਘਰ ਹੈ, ਇੱਥੇ ਤੂੰ ਇੱਕ ਨੂੰਹ ਹਾਂ ਅਤੇ ਇਹ ਵੀ ਇੱਕੋ ਇੱਕ। ਤੈਨੂੰ ਇਸ ਘਰ ਦੇ ਚੰਗੇ ਮਾੜੇ ਬਾਰੇ ਫਿਕਰ ਹੋਣੀ ਚਾਹੀਦੀ ਹੈ। ਫਿਰ ਤੂੰ ਆਪਣੀਆਂ ਮਨਮਰਜ਼ੀਆਂ ਕਦੋਂ ਸੰਭਲੇਂਗੀ? ਸੁਰਜੀਤ ਕੌਰ ਨੇ ਉਸਦੀਆਂ ਗੱਲਾਂ ਦਾ ਜਵਾਬ ਦਿੱਤਾ। ਫਿਰ ਹਰਸ਼ ਨੇ ਇੰਜ ਕੇ ਖਿਝ ਕੇ ਕਿਹਾ, ਮੰਮੀ, ਫਿਰ ਤੁਹਾਨੂੰ ਵਿਆਹ ਤੋਂ ਪਹਿਲਾਂ ਇਹ ਨਹੀਂ ਕਹਿਣਾ ਚਾਹੀਦਾ ਸੀ ਕਿ ਅਸੀਂ ਆਪਣੀ ਨੂੰਹ ਨੂੰ ਆਪਣੀ ਧੀ ਵਾਂਗ ਰੱਖਾਂਗੇ। ਇੱਥੇ ਤੱਕ ਕਿ ਮੇਰੀ ਮਾਂ ਨੇ ਵੀ ਮੇਰੇ 'ਤੇ ਇੰਨਾ ਕੰਟਰੋਲ ਨਹੀਂ ਕੀਤਾ ਜਿੰਨਾ ਤੁਸੀਂ ਕਰਦੇ ਹੋ। ਕਹਿ ਕੇ ਹਰਸ਼ ਕਮਰੇ ਵਿੱਚ ਚਲੀ ਗਈ। ਸੁਰਜੀਤ ਕੌਰ ਨੇ ਮਨਦੀਪ ਦੇ ਵੱਲ ਉਦਾਸ ਨਜ਼ਰਾਂ ਦੇ ਨਾਲ ਦੇਖਿਆ ਤਾਂ ਮਨਦੀਪ ਨੇ ਵੀ ਮਾਂ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ। ਮੰਮੀ, ਤੁਸੀਂ ਵੀ ਠੰਡੇ ਹੋ ਜਾਓ। ਤੁਸੀਂ ਸੱਸਾਂ ਵਾਲਾ ਵਿਵਹਾਰ ਕਿਉਂ ਕਰ ਰਹੇ ਹੋ? ਹਾਲੇ 7 ਹੀ ਤਾਂ ਵੱਜੇ ਹਨ, ਸਮੇਂ ਸਿਰ ਤਾਂ ਆ ਹੀ ਗਈ ਹੈ। ਜੇਕਰ ਤੁਹਾਡੀ ਧੀ ਹੁੰਦੀ ਤਾਂ ਤੁਸੀਂ ਉਸਦੇ ਨਾਲ ਵੀ ਅਜਿਹਾ ਹੀ ਵਰਤਾਵ ਕਰਦੇ। ਇਹ ਕਹਿ ਕੇ ਹੁਣ ਮਨਦੀਪ ਵੀ ਆਪਣੇ ਕਮਰੇ ਵਿੱਚ ਚਲਾ ਗਿਆ। ਸੁਰਜੀਤ ਕੌਰ ਨੂੰ ਬਹੁਤ ਬੁਰਾ ਲੱਗਾ। ਕਮਰੇ ਵਿੱਚ ਆ ਕੇ ਦੁਖੀ ਮਨ ਦੇ ਨਾਲ ਉਹ ਬੈੱਡ 'ਤੇ ਬੈਠ ਗਈ। ਉਸਨੂੰ ਇਸ ਤਰ੍ਹਾਂ ਉਦਾਸ ਹੋ ਕੇ ਦੇਖ ਕੇ ਉਸਦੇ ਪਤੀ ਨੇ ਕਿਹਾ, ਤੈਨੂੰ ਨਹੀਂ ਲੱਗਦਾ ਕਿ ਤੂੰ ਹਰਸ਼ ਦੀ ਸੱਸ ਬਣਨ ਦੀ ਕੋਸ਼ਿਸ਼ ਕਰ ਰਹੀ ਹੈ? ਬਾਹਰ ਜੋ ਕੁਝ ਹੋਇਆ ਉਸ ਵਿੱਚ ਤੇਰਾ ਹੱਥ ਹੈ। ਘਰ ਵਿੱਚ ਵਧੀਆ ਸ਼ਾਂਤੀ ਸੀ, ਤੂੰ ਬਿਨਾਂ ਕਿਸੇ ਕਾਰਨ ਹੰਗਾਮਾ ਕਰ ਦਿੱਤਾ।
ਉਸਦੀ ਗੱਲ ਸੁਣ ਕੇ ਸੁਰਜੀਤ ਕੌਰ ਨੇ ਕਿਹਾ ਕਿ ਕੀ ਤੁਸੀਂ ਵੀ ਸੋਚਦੇ ਹੋ ਕਿ ਇਸ ਸਭ ਵਿੱਚ ਮੇਰਾ ਕਸੂਰ ਹੈ? ਇੱਕ ਨੂੰਹ ਦਾ ਇੰਨੀ ਦੇਰ ਨਾਲ ਘਰ ਆਉਣਾ, ਮੇਰੇ ਫੋਨ ਦਾ ਜਵਾਬ ਨਾ ਦੇਣਾ, ਘਰ ਦੀ ਕੋਈ ਜ਼ਿੰਮੇਵਾਰੀ ਨਾ ਲੈਣਾ ਗਲਤ ਨਹੀਂ ਹੈ? ਉਹ ਛੋਟੀ ਜਿਹੀ ਗੱਲ ਨੂੰ ਤੂੰ ਕਿਉਂ ਵਧਾ ਰਹੀ ਹੈ? ਜੇ ਤੂੰ ਉਸਨੂੰ ਆਪਣੀ ਧੀ ਵਾਂਗ ਸਮਝੇਂਗੀ ਤਾਂ ਤੂੰ ਵੀ ਖੁਸ਼ ਰਹੇਂਗੀ ਤੇ ਉਹ ਵੀ। ਹੁਣ ਜੇ ਤੇਰੀ ਆਪਣੀ ਧੀ ਹੁੰਦੀ ਤਾਂ। ਇਹ ਕਹਿ ਕੇ ਹਰਨੇਕ ਸਿੰਘ ਨੇ ਗੱਲ ਖਤਮ ਕੀਤੀ। ਪਰ ਇਸ ਗੱਲ ਨੇ ਸੁਰਜੀਤ ਕੌਰ ਦੇ ਦਿਲ ਨੂੰ ਬਹੁਤ ਦੁਖਾਇਆ। ਉਸਨੇ ਕੁਝ ਨਾ ਕਿਹਾ, ਬਸ ਆਪਣਾ ਮੋਬਾਈਲ ਲੈ ਕੇ ਬਾਹਰ ਬਰਾਂਡੇ ਵਿੱਚ ਆ ਕੇ ਬੈਠ ਗਈ। ਉਸਦਾ ਦਮ ਘੁੱਟ ਰਿਹਾ ਸੀ। ਇਸਦੇ ਲਈ ਉਸਨੇ ਆਪਣੀ ਇੱਕ ਸਹੇਲੀ ਬਲਜਿੰਦਰ ਨੂੰ ਫੋਨ ਲਗਾਇਆ ਅਤੇ ਗੱਲ ਕਰਦੇ ਹੋਏ ਉਸਨੇ ਬਲਜਿੰਦਰ ਨੂੰ ਹਰਸ਼ ਬਾਰੇ ਸਾਰਾ ਕੁਝ ਦੱਸਿਆ। ਪਰ ਬਲਜਿੰਦਰ ਨੇ ਕਿਹਾ, ਦੇਖੋ ਭੈਣ ਜੀ, ਨੂੰਹ ਅਤੇ ਧੀ ਵਿੱਚ ਫਰਕ ਤਾਂ ਹੁੰਦਾ ਹੀ ਹੈ। ਹਰਸ਼ ਨੂੰ ਵੀ ਇਹ ਸਮਝਣਾ ਪਵੇਗਾ। ਤੇ ਰਹੀ ਗੱਲ ਤੁਹਾਡੇ ਪਤੀ ਤੇ ਬੇਟੇ ਦੀ, ਹੁਣ ਉਹਨਾਂ ਦਾ ਸਾਰਾ ਕੰਮ ਤੁਸੀਂ ਕਰ ਦਿੰਦੇ ਹੋ ਅਤੇ ਜਦੋਂ ਤੱਕ ਉਹਨਾਂ ਦਾ ਸਾਰਾ ਕੰਮ ਬਿਨਾਂ ਕਹੇ ਹੁੰਦਾ ਰਹੇਗਾ, ਤਦ ਤੱਕ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਵੇਗਾ ਕਿ ਹਰਸ਼ ਕੋਈ ਕੰਮ ਕਰਦੀ ਹੈ ਜਾਂ ਨਹੀਂ। ਉਹ ਵੀ ਘਰ ਦੇ ਕੰਮਾਂ ਨੂੰ ਲੈ ਕੇ ਆਪਣੀ ਕੋਈ ਜ਼ਿੰਮੇਵਾਰੀ ਸਮਝਦੀ ਹੈ ਜਾਂ ਨਹੀਂ। ਇਸਦੇ ਲਈ ਤੁਹਾਨੂੰ ਹੀ ਕੋਈ ਕਦਮ ਚੁੱਕਣਾ ਪਵੇਗਾ। ਫਿਰ ਹੀ ਤੁਸੀਂ ਆਪਣੀ ਇਸ ਸਮੱਸਿਆ ਦਾ ਹੱਲ ਕਰ ਸਕੋਗੇ। ਸੁਰਜੀਤ ਕੌਰ ਨੂੰ ਹੌਲੀ-ਹੌਲੀ ਬਲਜਿੰਦਰ ਦੀਆਂ ਗੱਲਾਂ ਸਮਝ ਆਉਣ ਲੱਗੀਆਂ। ਫੋਨ ਕੱਟਣ ਤੋਂ ਬਾਅਦ ਉਸਨੇ ਇੱਕ ਕੈਬ ਬੁੱਕ ਕੀਤੀ ਅਤੇ ਆਪਣੇ ਕਮਰੇ ਵਿੱਚ ਆ ਗਈ। ਉਹ ਆਪਣੇ ਕਮਰੇ ਵਿੱਚ ਆ ਕੇ ਆਪਣਾ ਸਮਾਨ ਇੱਕ ਬੈਗ ਵਿੱਚ ਪੈਕ ਕਰਨ ਲੱਗੀ। ਉਸਨੂੰ ਬੈਗ ਪੈਕ ਕਰਦੇ ਦੇਖ ਕੇ ਹਰਨੇਕ ਸਿੰਘ ਨੇ ਉਸਨੂੰ ਪੁੱਛਿਆ, ਤੂੰ ਪੈਕਿੰਗ ਕਿਉਂ ਕਰ ਰਹੀ ਹੈ? ਤੂੰ ਕਿਤੇ ਜਾ ਰਹੀ ਹੈ? ਹਾਂ, ਮੈਂ ਆਪਣੇ ਪੇਕੇ ਜਾ ਰਹੀ ਹਾਂ। ਭਰਾ ਵੀ ਮੈਨੂੰ ਕਈ ਦਿਨਾਂ ਤੋਂ ਫੋਨ ਕਰ ਰਿਹਾ ਸੀ ਤੇ ਮੈਂ ਵੀ ਸੋਚਦੀ ਹਾਂ ਕਿ ਕੁਝ ਦਿਨ ਉੱਥੇ ਰਹਿ ਕੇ ਹੀ ਆਵਾਂਗੀ। ਉਸਦੀਆਂ ਗੱਲਾਂ ਸੁਣ ਕੇ ਹਰਨੇਕ ਸਿੰਘ ਨੇ ਹੈਰਾਨ ਹੋ ਗਿਆ ਅਤੇ ਬੋਲਿਆ, ਹਾਂ, ਇਹ ਕੀ ਗੱਲ ਹੈ? ਇਹ ਅਚਾਨਕ ਤੇਰਾ ਪੇਕਿਆਂ ਦੇ ਘਰ ਜਾਣ ਦਾ ਮਨ ਕਿਵੇਂ ਬਣ ਗਿਆ? ਅਜੇ ਤਾਂ ਆਪਾਂ ਕਿਸੇ ਨੇ ਖਾਣਾ ਵੀ ਨਹੀਂ ਖਾਧਾ, ਨਾਲੇ ਫਿਰ ਰੋਟੀਆਂ ਕੌਣ ਪਕਾਊਗਾ ਜੇਕਰ ਤੂੰ ਚਲੀ ਗਈ ਤਾਂ? ਲਓ ਦੱਸੋ, ਹੈ ਤਾਂ ਹੈ ਤੁਹਾਡੀ ਪਿਆਰੀ ਧੀ, ਹੈ ਨਾ? ਉਸ ਨੂੰ ਕਹੋ, ਉਹ ਆਪੇ ਪਕਾਵੇਗੀ। ਉਸ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਨਾ, ਜਾਂ ਸਾਰੀ ਉਮਰ ਮੈਂ ਹੀ ਜ਼ਿੰਮੇਵਾਰੀ ਚੁੱਕੀ ਰੱਖਾਂਗੀ? ਹੁਣ ਤੂੰ ਬਿਨਾਂ ਕਿਸੇ ਗੱਲੋਂ ਡਰਾਮਾ ਕਰੀ ਜਾ ਰਹੀ ਹੈ। ਇਸ ਡਰਾਮੇ ਵਾਲੀ ਕਿਹੜੀ ਗੱਲ ਹੈ? ਜੇ ਇਸ ਦੀ ਜਗ੍ਹਾ ਮੇਰੀ ਧੀ ਹੁੰਦੀ ਤਾਂ ਕੀ ਉਹ ਮੈਨੂੰ ਮੇਰੇ ਪੇਕੇ ਜਾਣ ਤੋਂ ਰੋਕਦੀ? ਬਲਕਿ ਉਹ ਪਿੱਛੇ ਪੂਰੇ ਘਰ ਦੀ ਦੇਖ-ਭਾਲ ਕਰਦੀ। ਹੁਣ ਤੂੰ ਫਾਲਤੂ ਗੱਲਾਂ ਕਰ ਰਹੀ ਹੈ। ਪਰ ਸੁਰਜੀਤ ਕੌਰ ਨੇ ਹਰਨੇਕ ਸਿੰਘ ਦੀ ਗੱਲ ਪੂਰੀ ਨਹੀਂ ਹੋਣ ਦਿੱਤੀ ਤੇ ਚੁੱਪਚਾਪ ਆਪਣਾ ਬੈਗ ਲੈ ਕੇ ਕਮਰੇ ਤੋਂ ਬਾਹਰ ਨਿਕਲ ਗਈ। ਉਦੋਂ ਤੱਕ ਕੈਬ ਵੀ ਆ ਚੁੱਕੀ ਸੀ। ਉਸ ਵੇਲੇ ਮਨਦੀਪ ਤੇ ਹਰਸ਼ ਵੀ ਬਾਹਰ ਆ ਗਏ।
ਮੰਮੀ, ਖਾਣਾ ਬਣ ਗਿਆ? ਮਨਦੀਪ ਬੋਲਣ ਲੱਗਾ ਚੁੱਪ ਹੋ ਗਿਆ। ਆਪਣੀ ਮਾਂ ਕੋਲ ਬੈਗ ਦੇਖ ਕੇ ਮਨਦੀਪ ਨੇ ਗੱਲ ਨੂੰ ਬਦਲਿਆ ਤੇ ਪੁੱਛਿਆ, ਮੰਮੀ, ਤੁਸੀਂ ਕਿਤੇ ਜਾ ਰਹੇ ਹੋ? ਹਾਂ, ਮੈਂ ਕੁਝ ਦਿਨਾਂ ਦੇ ਲਈ ਤੁਹਾਡੇ ਮਾਮੇ ਦੇ ਘਰ ਜਾ ਰਹੀ ਹਾਂ। ਮੈਨੂੰ ਆਪਣੇ ਪੇਕੇ ਗਈ ਨੂੰ ਕਾਫ਼ੀ ਸਮਾਂ ਹੋ ਗਿਆ ਹੈ। ਇਸ ਦੇ ਲਈ ਮੈਂ ਸੋਚਿਆ ਕਿ ਕੁਝ ਦਿਨ ਰਹਿ ਹੀ ਆਵਾਂ, ਥੋੜ੍ਹਾ ਜਿਹਾ ਮਨ ਹੋਰ ਹੋ ਜਾਵੇਗਾ। ਇਹ ਕਹਿੰਦੇ ਹੋਏ ਸੁਰਜੀਤ ਕੌਰ ਨੇ ਬਿਨਾਂ ਕਿਸੇ ਗੱਲ ਸੁਣੇ ਉੱਥੋਂ ਚਲੀ ਗਈ। ਉਸਦੇ ਇਸ ਕਦਮ ਤੋਂ ਸਾਰੇ ਹੀ ਹੈਰਾਨ ਹੋ ਗਏ, ਪਰ ਹੁਣ ਭੁੱਖ ਵੀ ਬਹੁਤ ਲੱਗੀ ਸੀ। ਮਨਦੀਪ ਨੇ ਹਰਸ਼ ਵੱਲ ਦੇਖ ਕੇ ਕਿਹਾ, ਹੁਣ ਭੋਜਨ ਯਾਰ, ਮੈਂ ਵੀ ਬਹੁਤ ਥੱਕੀ ਹੋਈ ਹਾਂ। ਹਰਸ਼ ਨੇ ਹੌਲੀ ਜਿਹੀ ਕਿਹਾ। ਉੱਧਰ ਹੀ ਸਹੁਰਾ ਸਾਹਿਬ ਬਾਹਰ ਆ ਗਏ ਅਤੇ ਬੋਲੇ, ਹਰਸ਼ ਬੇਟਾ, ਅੱਜ ਤੁਸੀਂ ਖਾਣਾ ਬਣਾ ਕੇ ਖਵਾ ਦਿਓ। ਵੈਸੇ ਵੀ ਤੁਹਾਡੀ ਮੰਮੀ ਨੇ ਸਭ ਕੁਝ ਤਿਆਰ ਕਰ ਲਿਆ ਹੈ, ਤੂੰ ਤਾਂ ਬਸ ਰੋਟੀਆਂ ਹੀ ਪਕਾਉਣੀਆਂ ਹਨ। ਉਹ ਆਪਣੇ ਸਹੁਰੇ ਨੂੰ ਕੁਝ ਨਾ ਕਹਿ ਸਕੀ ਤੇ ਮਨਦੀਪ ਵੱਲ ਦੇਖਦੀ ਹੋਈ ਰਸੋਈ ਵੱਲ ਚਲੀ ਗਈ। ਰੋਟੀਆਂ ਪਕਾ ਕੇ ਸਾਰਿਆਂ ਨੂੰ ਖਵਾਈਆਂ ਅਤੇ ਫਿਰ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਨਾ ਤਾਂ ਰਸੋਈ ਦੀ ਸਫਾਈ ਕੀਤੀ, ਨਾ ਹੀ ਭਾਂਡੇ ਧੋਤੇ। ਅਗਲੇ ਦਿਨ ਸਵੇਰੇ 8 ਵਜੇ ਸਨ, ਪਰ ਕਿਸੇ ਨੂੰ ਵੀ ਜਾਗ ਨਹੀਂ ਸੀ ਆਈ। ਅਚਾਨਕ ਮਨਦੀਪ ਹੜਬੜਾ ਕੇ ਉੱਠਿਆ। ਉਸਨੇ ਹਰਸ਼ ਨੂੰ ਜਗਾਉਂਦੇ ਹੋਏ ਕਿਹਾ, ਹਰਸ਼, ਜਲਦੀ ਉੱਠ ਜਾ, ਸਵੇਰੇ 8 ਵੱਜ ਚੁੱਕੇ ਹਨ। ਅੱਜ ਬਹੁਤ ਦੇਰ ਹੋ ਗਈ ਹੈ। ਹੁਣ ਮੈਨੂੰ ਦਫ਼ਤਰ ਜਾਣ ਲਈ ਵੀ ਦੇਰੀ ਹੋ ਜਾਵੇਗੀ। ਪਤਾ ਨਹੀਂ ਪਿਤਾ ਜੀ ਵੀ ਉੱਠੇ ਹਨ ਜਾਂ ਨਹੀਂ। ਤੂੰ ਚਾਹ ਬਣਾ ਕੇ ਤੁਰੰਤ ਨਾਸ਼ਤਾ ਕਰਾ ਦੇ। ਇਹ ਕਹਿੰਦੇ ਮਨਦੀਪ ਪਿਤਾ ਦੇ ਕਮਰੇ ਵੱਲ ਭੱਜਿਆ। ਉਦੋਂ ਤੱਕ ਹਰਸ਼ ਵੀ ਚਿੜਚਿੜਾਉਂਦਾ ਹੋਇਆ ਉੱਠ ਹੀ ਗਿਆ ਸੀ। ਇਹ ਕਿਹੋ ਜਿਹਾ ਡਰਾਮਾ ਜਿਹੜਾ ਕਿ ਵਾਰ-ਵਾਰ ਮੇਰੇ ਜਿਹੜਾ ਕਿ ਬੁਢਾਪੇ ਮੰਮੀ ਦਾ ਆਪਣੇ ਪੇਕਿਆਂ ਦੇ ਘਰ ਜਾਣਾ ਜ਼ਰੂਰੀ ਸੀ? ਬੁਢਾਪੇ ਵਿੱਚ ਵੀ ਪੇਕੇ ਜਾਣ ਦਾ ਚਾਅ ਨਹੀਂ ਮੁੱਕਿਆ। ਇੱਕ ਤਾਂ ਸਵੇਰੇ-ਸਵੇਰੇ ਨੀਂਦ ਖਰਾਬ ਹੋ ਗਈ ਤੇ ਉੱਪਰੋਂ ਹੁਣ ਰਸੋਈ ਵਿੱਚ ਨਾਸ਼ਤਾ ਤਿਆਰ ਕਰੋ। ਜਦੋਂ ਮਨਦੀਪ ਆਪਣੇ ਪਿਤਾ ਜੀ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਕਿ ਉਹ ਵੀ ਸੁੱਤੇ ਪਏ ਸਨ। ਉਸਨੇ ਪਿਤਾ ਜੀ ਨੂੰ ਵੀ ਉਠਾਇਆ ਤੇ ਤੁਰੰਤ ਤਿਆਰ ਹੋਣ ਲਈ ਕਿਹਾ। ਜਦੋਂ ਹਰਸ਼ ਰਸੋਈ ਵਿੱਚ ਗਈ ਤਾਂ ਰਸੋਈ ਦੀ ਰਾਤ ਵਾਲੀ ਸਫਾਈ ਕਰਨ ਵਾਲੀ ਪਈ ਸੀ। ਭਾਂਡੇ ਆਲੇ-ਦੁਆਲੇ ਖਿਲਰੇ ਪਏ ਸਨ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਇਸੇ ਦੌਰਾਨ ਮਨਦੀਪ ਰਸੋਈ ਵਿੱਚ ਆ ਕੇ ਬੋਲਿਆ, ਹਰਸ਼, ਊਸ਼ਾ ਨੇ ਫੋਨ ਕੀਤਾ ਹੈ, ਉਹ ਅੱਜ ਵੀ ਕੰਮ 'ਤੇ ਨਹੀਂ ਆਵੇਗੀ। ਇਸ ਲਈ ਘਰ ਦੀ ਸਫਾਈ ਦਾ ਧਿਆਨ ਵੀ ਤੂੰ ਹੀ ਰੱਖਣਾ ਹੈ। ਮਨਦੀਪ, ਮੈਂ ਇਹ ਸਭ ਕਿਵੇਂ ਕਰੂੰਗੀ? ਸਾਰੀ ਰਸੋਈ ਖਿਲਰੀ ਪਈ ਹੈ, ਰਾਤ ਵਾਲੇ ਭਾਂਡੇ ਪਏ ਹਨ, ਉੱਪਰੋਂ ਤੁਸੀਂ ਕਹਿ ਰਹੇ ਹੋ ਕਿ ਊਸ਼ਾ ਵੀ ਨਹੀਂ ਆਵੇਗੀ। ਉਹ ਪਿਛਲੇ 3 ਦਿਨਾਂ ਤੋਂ ਛੁੱਟੀ ਲੈ ਰਹੀ ਹੈ। ਹੋਰ ਕਿੰਨੀਆਂ ਛੁੱਟੀਆਂ ਲਵੇਗੀ ਉਹ? ਮੈਂ ਇਕੱਲੀ ਇਹ ਸਭ ਨਹੀਂ ਕਰ ਸਕਦੀ। ਜਾਂ ਤਾਂ ਤੁਸੀਂ ਇੱਥੇ ਰਹੋ ਅਤੇ ਮੇਰੀ ਮਦਦ ਕਰੋ, ਨਹੀਂ ਤਾਂ ਮੈਂ ਵੀ ਆਪਣੇ ਪੇਕੇ ਚਲੀ ਜਾਵਾਂਗੀ। ਹਰਸ਼ ਇੰਜ ਖਿਝ ਕੇ ਬੋਲੀ।
ਉਸਦੀਆਂ ਗੱਲਾਂ ਸੁਣ ਕੇ ਮਨਦੀਪ ਇੱਕ ਪਲ ਲਈ ਤਾਂ ਬਿਲਕੁਲ ਹੀ ਚੁੱਪ ਹੋ ਗਿਆ ਅਤੇ ਫਿਰ ਬੋਲਿਆ, ਹਰਸ਼, ਮੰਮੀ ਵੀ ਤਾਂ ਇਹ ਸਭ ਕੁਝ ਇਕੱਲੀ ਹੀ ਸੰਭਾਲਦੀ ਸੀ, ਤੂੰ ਉਹਨਾਂ ਦੀ ਕਦੇ ਮਦਦ ਵੀ ਕੀਤੀ? ਮੈਨੂੰ ਇਹ ਸਭ ਨਹੀਂ ਪਤਾ, ਤੇਰੀ ਮਾਂ ਨੇ ਇਹ ਸਭ ਜਾਣ-ਬੁੱਝ ਕੇ ਮੈਨੂੰ ਪਰੇਸ਼ਾਨ ਕਰਨ ਲਈ ਕੀਤਾ ਹੈ। ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ, ਤੁਸੀਂ ਦੇਖੋ ਕੀ ਕਰਨਾ ਹੈ। ਇੰਨਾ ਕਹਿ ਕੇ ਹਰਸ਼ ਬੁੜਬੁੜਾਉਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਹਰਨੇਕ ਸਿੰਘ ਨੇ ਸਾਰੀ ਗੱਲ ਸੁਣ ਲਈ ਸੀ, ਪਰ ਆਪਣੀ ਨੂੰਹ ਨੂੰ ਕੁਝ ਨਹੀਂ ਕਿਹਾ। ਦਰਅਸਲ ਉਹ ਕਾਫੀ ਹੈਰਾਨ ਸੀ ਕਿ ਹਰਸ਼ ਇੱਕ ਦਿਨ ਲਈ ਵੀ ਘਰ ਦਾ ਪ੍ਰਬੰਧ ਨਹੀਂ ਸੰਭਾਲ ਸਕੀ ਸੀ, ਹਾਲਾਂਕਿ ਉਹ ਤੇ ਅਮਨਦੀਪ ਉਸਦਾ ਸਾਥ ਦਿੰਦੇ ਸਨ। ਫਿਰ ਹਰਨੇਕ ਸਿੰਘ ਨੇ ਮਨਦੀਪ ਨੂੰ ਕਿਹਾ, ਮਨਦੀਪ, ਮੈਂ ਦਫ਼ਤਰ ਜਾ ਰਿਹਾ ਹਾਂ, ਮੈਂ ਉੱਥੇ ਹੀ ਚਾਹ ਨਾਸ਼ਤਾ ਕਰ ਲਵਾਂਗਾ, ਤੂੰ ਘਰ ਰਹਿ ਕੇ ਅਤੇ ਹਰਸ਼ ਦੀ ਮਦਦ ਕਰ। ਇਹ ਕਹਿ ਕੇ ਹਰਨੇਕ ਸਿੰਘ ਬਿਨਾਂ ਚਾਹ ਨਾਸ਼ਤਾ ਕੀਤੇ ਘਰੋਂ ਚਲਾ ਗਿਆ। ਦੂਜੇ ਪਾਸੇ ਹਰਸ਼ ਨੇ ਫੋਨ ਕਰਕੇ ਆਪਣੇ ਮਾਂ ਨੂੰ ਕਹਿ ਦਿੱਤਾ ਕਿ ਉਹ ਆਪਣੇ ਪੇਕੇ ਘਰ ਆ ਰਹੀ ਹੈ। ਤਾਂ ਉਸਦੀ ਮਾਂ ਨੇ ਪੁੱਛਿਆ, ਤੂੰ ਅੱਜ ਅਚਾਨਕ ਆਪਣੇ ਮਾਪਿਆਂ ਦੇ ਘਰ ਕਿਵੇਂ ਆ ਰਹੀ ਹੈ, ਸਭ ਕੁਝ ਠੀਕ ਤਾਂ ਹੈ? ਇੱਥੇ ਕੁਝ ਵੀ ਠੀਕ ਨਹੀਂ ਹੈ ਮੰਮੀ, ਮੇਰੀ ਸੱਸ ਪਰੇਸ਼ਾਨ ਹੋ ਕੇ ਆਪਣੇ ਘਰ ਪੇਕੇ ਚਲੀ ਗਈ ਹੈ, ਪਤਾ ਨਹੀਂ ਕਿਉਂ। ਲੋਕ ਵਿਆਹ ਤੋਂ ਪਹਿਲਾਂ ਤਾਂ ਕਹਿੰਦੇ ਨੇ ਹਨ ਕਿ ਉਹ ਆਪਣੀ ਨੂੰਹ ਨੂੰ ਆਪਣੀ ਧੀ ਬਣਾ ਕੇ ਰੱਖਣਗੇ, ਪਰ ਸੱਚ ਤਾਂ ਇਹ ਹੈ ਕਿ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਬੁੜਬੁੜਾਉਂਦੇ ਹੋਏ ਹਰਸ਼ ਨੇ ਕੱਲ੍ਹ ਵਾਲੀ ਸਾਰੀ ਕਹਾਣੀ ਆਪਣੀ ਮਾਂ ਨੂੰ ਸੁਣਾਈ ਤੇ ਉਸਦੀ ਗੱਲ ਸੁਣ ਕੇ ਉਸਦੀ ਮਾਂ ਨੇ ਕਿਹਾ, ਠੀਕ ਹੈ ਤਾਂ ਤੂੰ ਕੰਮ ਕਰਨ ਤੋਂ ਡਰ ਕੇ ਭੱਜ ਰਹੀ ਆਂ, ਤੈਨੂੰ ਤਾਂ ਮੇਰੇ ਵਰਗੀ ਸੱਸ ਮਿਲਣੀ ਚਾਹੀਦੀ ਸੀ ਜੋ ਆਪਣੀਆਂ ਨੂੰਹਾਂ ਨੂੰ ਝਿੜਕ ਕੇ ਇੱਕ ਪਾਸੇ ਲਾ ਕੇ ਰੱਖਦੀ ਹੈ। ਖਬਰਦਾਰ ਜੇ ਤੂੰ ਮੇਰੇ ਘਰ ਆਈ, ਤੇਰੀਆਂ ਗੱਲਾਂ ਸੁਣ ਕੇ ਤਾਂ ਮੇਰੀਆਂ ਨੂੰਹਾਂ ਦਾ ਵੀ ਦਿਮਾਗ ਖਰਾਬ ਹੋ ਜਾਵੇਗਾ ਅਤੇ ਉਹ ਮੇਰੇ ਸਿਰ ਚੜ੍ਹ ਕੇ ਨੱਚਣਗੀਆਂ। ਮੰਮੀ, ਤੁਸੀਂ ਮੈਨੂੰ ਆਪਣੇ ਘਰ ਆਉਣ ਤੋਂ ਰੋਕ ਰਹੇ ਹੋ, ਹਰਸ਼ ਨੇ ਹੈਰਾਨੀ ਦੇ ਨਾਲ ਕਿਹਾ। ਕਿਉਂ ਨਾ ਰੋਕਾਂ ਤੈਨੂੰ, ਤੇਰੇ ਤੋਂ ਆਪਣਾ ਘਰ ਤਾਂ ਸੰਭਾਲਿਆ ਨਹੀਂ ਜਾ ਰਿਹਾ ਅਤੇ ਇੱਥੇ ਤੂੰ ਮੇਰੇ ਘਰ ਵਿੱਚ ਵੀ ਅੱਗ ਲਾਏਂਗੀ। ਜੇਕਰ ਤੂੰ ਇੱਜ਼ਤ ਨਾਲ ਆਏਂਗੀ ਤਾਂ ਤੇਰਾ ਸਵਾਗਤ ਹੈ, ਪਰ ਜੇਕਰ ਤੂੰ ਇਸ ਤਰ੍ਹਾਂ ਲੜ ਕੇ ਆਏਂਗੀ ਤਾਂ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਬੰਦ ਹਨ। ਇਹ ਕਹਿ ਕੇ ਉਸਦੀ ਮਾਂ ਨੇ ਫੋਨ ਕੱਟ ਦਿੱਤਾ। ਹਰਸ਼ ਹੈਰਾਨ ਸੀ ਕਿ ਉਸਦੀ ਆਪਣੀ ਮਾਂ ਉਸਨੂੰ ਇਹ ਜਵਾਬ ਦੇ ਰਹੀ ਸੀ। ਹੁਣ ਉਸਨੂੰ ਘਰੇਲੂ ਕੰਮ ਕਰਨ ਲਈ ਮਜਬੂਰ ਹੋਣਾ ਹੀ ਪਿਆ ਸੀ। ਇਸ ਦੇ ਲਈ ਉਹ ਚੁੱਪਚਾਪ ਰਸੋਈ ਵਿੱਚ ਗਈ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਰਸ਼ ਨੂੰ ਕੰਮ ਕਰਦੇ ਦੇਖ ਮਨਦੀਪ ਦੇ ਵੀ ਸਾਹ ਦੇ ਵਿੱਚ ਸਾਹ ਆ ਗਿਆ ਅਤੇ ਉਹ ਘਰ ਦੀ ਸਫਾਈ ਦੇ ਵਿੱਚ ਉਸਦੀ ਮਦਦ ਕਰਨ ਲੱਗਾ। ਦੋਵਾਂ ਨੇ ਰਲ ਮਿਲ ਕੇ ਘਰ ਦਾ ਕੰਮ ਕਰ ਤਾਂ ਲਿਆ, ਪਰ ਦੋਵੇਂ ਹੀ ਬਹੁਤ ਥੱਕ ਗਏ ਸਨ।
ਇਸ ਦੇ ਲਈ ਦੋਵਾਂ ਨੇ ਦੁਪਹਿਰ ਦਾ ਖਾਣਾ ਬਾਹਰੋਂ ਹੀ ਮੰਗਵਾਇਆ। ਸ਼ਾਮ ਨੂੰ ਘਰ ਵਾਪਸ ਆਉਂਦਿਆਂ ਹੀ ਹਰਨੇਕ ਸਿੰਘ ਸੁਰਜੀਤ ਕੌਰ ਨੂੰ ਮਨਾ ਕੇ ਆਪਣੇ ਘਰ ਹੀ ਲੈ ਹੀ ਆਇਆ। ਸੁਰਜੀਤ ਕੌਰ ਵੱਲੋਂ ਚੱਕੇ ਇਸ ਕਦਮ ਨੇ ਇੱਕ ਦਿਨ ਵਿੱਚ ਹੀ ਸਾਰਿਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਕਰਵਾ ਦਿੱਤਾ ਸੀ ਅਤੇ ਜਦੋਂ ਹੀ ਸੁਰਜੀਤ ਕੌਰ ਘਰ ਆਈ ਤਾਂ ਹਰਸ਼ ਅਤੇ ਮਨਦੀਪ ਨੇ ਉਸ ਤੋਂ ਮਾਫੀ ਵੀ ਮੰਗੀ। ਆਖਿਰਕਾਰ ਹੌਲੀ-ਹੌਲੀ ਸਭ ਕੁਝ ਆਮ ਵਾਂਗ ਹੋ ਗਿਆ। ਸੋ ਤੁਸੀਂ ਕੀ ਸੋਚਦੇ ਹੋ? ਸੁਰਜੀਤ ਕੌਰ ਇਹ ਜਿਹੜਾ ਕਦਮ ਚੁੱਕਿਆ ਸੀ, ਉਹ ਸਹੀ ਹੀ ਸੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਚੰਗੀ ਲੱਗੀ, ਲਾਈਕ ਵੀ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।